Amritsar ਹਲਕਾ ਕੇਂਦਰੀ ਅਧੀਨ ਆਉਂਦੇ ਇਲਾਕਾ ਗੇਟ ਹਕੀਮਾ ਦੇ ਨੇੜੇ ਸਰਕਾਰੀ ਸਕੂਲ ਦੇ ਬਾਹਰ ਲੱਗੇ ਕੂੜੇ ਦੇ ਢੇਰ ਸਕੂਲ ਵਿੱਚ ਪੜ੍ਹਨ ਵਾਲੇ ਬੱਚੇ ਪਰੇਸ਼ਾਨ ਹੋ ਰਹੇ ਹਨ। ਇੱਥੇ ਹੀ ਰਹਿਣ ਵਾਲੇ ਲੋਕਾਂ ਨੇ ਨਗਰ ਨਿਗਮ ਪ੍ਰਸ਼ਾਸਨ ਨੂੰ ਗੁਹਾਰ ਲਗਾਈ ਹੈ ਕਿ ਇੱਥੋਂ ਕੂੜੇ ਦੇ ਢੇਰਾਂ ਨੂੰ ਹਟਾਇਆ ਜਾਵੇ ਅਤੇ ਨਾਲ ਹੀ ਸਕੂਲ ਦੇ ਨੇੜੇ ਸੀਵਰੇਜ ਜਾਮ ਹੈ, ਜਿਸ ਨਾਲ ਉੱਥੇ ਗੰਦਾ ਪਾਣੀ ਵੀ ਖੜਾ ਰਹਿੰਦਾ ਹੈ, ਜਿਸ ਨਾਲ ਉੱਥੇ ਮੱਛਰ ਪੈਦਾ ਹੋ ਰਹੇ ਹਨ, ਜੋ ਕਿ ਬਿਮਾਰੀਆਂ ਨੂੰ ਸੱਦਾ ਹੈ। ਨਗਰ ਨਿਗਮ ਪ੍ਰਸ਼ਾਸਨ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਹੈ ਅਤੇ ਜਲਦ ਸਕੂਲ ਦੇ ਨੇੜੇ ਜਿਹੜੇ ਕੂੜੇ ਦੇ ਢੇਰ ਅਤੇ ਸੀਵਰੇਜ ਜਾਮ ਹਨ, ਉਹਨਾਂ ਦਾ ਹੱਲ ਕਰਨਾ ਚਾਹੀਦਾ ਹੈ, ਤਾਂ ਜੋ ਸਕੂਲ ਵਿੱਚ ਪੜ੍ਹਨ ਵਾਲੇ ਬੱਚਿਆਂ ਨੂੰ ਕੋਈ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ।
ਮੈਂ ਕਹਿੰਦਾ ਜੀ, ਅੰਮ੍ਰਿਤਸਰ ਕਹਿੰਦੇ ਸੀ ਅੰਮ੍ਰਿਤਸਰ ਸਿਫਤੀ ਦਾ ਘਰ, ਅੰਮ੍ਰਿਤਸਰ ਸਿਫਤੀ ਦਾ ਘਰ ਨਹੀਂ ਆ, ਦੇਖੋ ਕੂੜੇ ਦਾ ਘਰ ਬਣ ਗਿਆ ਜੀ। ਇੱਕ ਬੱਚਿਆਂ ਦੇ ਸਕੂਲ ਦੇ ਬਾਹਰ ਐਡਾ ਗੰਦ, ਇਹ ਬਿਮਾਰੀਆਂ ਫੈਲਣੀਆਂ, ਇਹਦੇ ਨਾਲ ਬੱਚਿਆਂ ਨੇ ਬਿਮਾਰ ਹੋਣਾ, ਇਹਦੇ ਵੱਲ ਕੋਈ ਧਿਆਨ ਨਹੀਂ ਦੇ ਰਿਹਾ। ਅੰਮ੍ਰਿਤਸਰ ਦਾ ਕੋਈ ਧਿਆਨ ਨਹੀਂ ਗਾ। ਦੇਖੋ ਆ ਕਿ ਆਹ ਜੰਗਲੇ ਲੱਥੇ ਪਏ ਨੇ, ਆਹ ਦੇਖੋ ਕੂੜੇ ਦੇ ਢੇਰ ਲੱਗੇ ਪਏ ਨੇ। ਇੰਨਾ ਕੁ ਬੁਰਾ ਹਾਲ ਹੈ, ਡੇਂਗੂ ਤੱਕ ਫੈਲ ਚੁੱਕਾ ਹੈ, ਪਰ ਇਹਨਾਂ ਦਾ ਕੋਈ ਧਿਆਨ ਨਹੀਂ ਗਾ। ਆਪਾਂ ਇਸ ਬਾਰੇ ਕੋਈ ਇੱਥੋਂ ਤੱਕ ਕਿ ਟਰਾਲੀਆਂ ਆਉਣੀਆਂ ਵੀ ਬੰਦ ਹੋ ਗਈਆਂ ਕੂੜਾ ਚੁੱਕਣ। ਅਸੀਂ ਤੇ ਪ੍ਰਸ਼ਾਸਨ ਕੋਲ ਇਹੀ ਮੰਗ ਕਰਨੇ, ਅਗਰ ਇਹ ਨਹੀਂ ਕੁਛ ਕਰਨਗੇ, ਅਸੀਂ ਫਿਰ ਧਰਨਾ ਦੇਵਾਂਗੇ, ਰੋਸ ਪ੍ਰਦਰਸ਼ਨ ਕਰਾਂਗੇ ਅਸੀਂ ਫਿਰ ਉਸ ਤੋਂ ਬਾਅਦ ਦੇਖਾਂਗੇ ਕੀ ਕਰਨਾ।
ਬਿਜਲੀ ਘਰ ਦੇ ਕੋਲ ਸਕੂਲ ਹੈਗਾ ਵਾ ਸਰਕਾਰੀ, ਇੱਥੇ ਕੂੜੇ ਦਾ ਡਰਮ ਲੱਗਾ ਹੋਇਆ ਜੀ। ਇੱਥੇ ਬਹੁਤ ਗੰਦਗੀ ਪਈ ਜੀ। ਹਾਲੇ ਪਿੱਛੇ ਜਿਹੇ ਉਹਨਾਂ ਨੇ ਨਵੀਂ ਪੈਪ ਪਾਈ ਸੀ ਫਲੈਸ਼ਾਂ ਵਾਲੀ, ਉਹ ਜਿਹੜੇ ਚੈਂਬਰ ਬਾਹਰ ਜਾਂਦਾ ਵੀ ਚੈਂਬਰ ਤੋੜ ਗਏ ਆ, ਆਹ ਨਾਲ ਫੁੱਟਪਾਥ ਵੀ ਸਾਰਾ ਖਰਾਬ ਕਰ ਗਏ ਆ। ਪਰ ਇਹਨਾਂ ਬਹੁਤ ਗੰਦਗੀ ਪਾਈ ਆ। ਪਰ ਇਹਨੂੰ ਮੈਂ ਚਾਹੁੰਦਾ ਵਾਂ ਸਰਕਾਰ ਅੱਗੇ ਇਹਨੂੰ ਸਫਾਈ ਕਰਾਏ ਤੇ ਬੱਚੇ ਪੜ੍ਹਦੇ ਆਉਂਦੇ ਆ, ਭੱਜਦੇ ਖੇਡਦੇ ਆ, ਗੰਦਗੀ ਸਾਨੂੰ ਆਪ ਨਹੀਂ ਚੰਗੀ ਲੱਗਦੀ। ਮੱਛਰ ਵੀ ਬਹੁਤ ਹੈ ਤੇ ਬੱਚਿਆਂ ਨੂੰ ਬਹੁਤ ਦਿੱਕਤ ਹੈਗੀ ਜੀ। ਥੋੜ੍ਹਾ ਬਹੁਤਾ ਚੁੱਕ ਕੇ ਲੈ ਜਾਂਦੇ ਆ, ਜੇ ਬਾਕੀ ਪੂਰਾ ਤੇ ਖੜਦੇ ਨਹੀਂ ਜੇ, ਬਾਕੀ ਡਰਮ ਤੇ ਲੱਗੇ ਦਾ ਲੱਗਾ, ਨਾ ਚੁੱਕ ਕੇ ਸਾਈਡ ਤੇ ਕੀਤਾ ਜੇ, ਨਾ ਕੁਛ ਇਹਨਾਂ ਨੇ ਕੀਤਾ ਜੇ। ਆਪਾਂ ਇਹੋ ਮੰਗ ਕਰਦੇ ਭਾਈ, ਇੱਥੇ ਸਫਾਈ ਰਹਿਣੇ, ਬੱਚਿਆਂ ਨੇ ਪੜ੍ਹਨਾ, ਸਾਡੀ ਰੋਜੀ ਰੋਟੀ ਲੱਗੀ ਆ। ਚਲ ਆਪਾਂ ਸਫਾਈ ਰੱਖਦੇ ਆ, ਆਪਾਂ ਸੀਵਰ ਵੀ ਸਾਫ਼ ਕਰਦੇ ਰਹਿੰਦੇ ਹਾਂ। ਉਹ ਚੈਂਬਰ ਵੀ ਤੋੜ ਗਏ ਆ, ਵਿੱਚੋਂ ਸਕੂਲ ਦੀ ਪੈਪ ਪਈ, ਉਹ ਬੰਦ ਹੋ ਗਿਆ ਵਾ, ਫਲੈਸ਼ਾਂ ਸਕੂਲ ਦੀਆਂ ਬੰਦ ਹੋ ਗਈਆਂ ਵਾ। ਉਹਨਾਂ ਨੂੰ ਬੱਚਿਆਂ ਨੂੰ ਲੈਟਰਿਨ ਪਿਸ਼ਾਬ ਕਰਨ ਦੀ ਦਿੱਕਤ ਹੋ ਰਹੀ ਆ, ਫਲੈਸ਼ਾਂ ਭਰ ਜਾਂਦੀਆਂ, ਬਾਹਰ ਪਾਣੀ ਨਹੀਂ ਜਾ ਰਿਹਾ। ਜਿਹੜਾ ਆਉਂਦਾ ਵਾ ਬਾਹਰ ਦਾ ਕੂੜਾ ਲਿਆ ਕੇ ਇੱਥੇ ਸੁੱਟ ਦਿੰਦੇ ਆ। ਸਕੂਲ ਹੈਗਾ, ਬੱਚਿਆਂ ਦਾ ਬਹਿਣਾ ਖਲੋਣਾ ਹੈਗਾ ਵਾ, ਇੱਥੇ ਮੱਛਰ ਮੁੱਛਰ ਵਾਧੂ ਆ, ਇੱਥੇ ਗੰਦਗੀ ਬੜੀ ਪਈ ਆ, ਇੱਥੇ ਸਾਰਿਆਂ ਨੇ ਗੰਦ ਪਾਇਆ ਤੇ ਆ ਕੇ ਕੂੜਾ ਬਾਹਰ ਦੇ ਲੋਕੀ ਵੀ ਠੇਲਿਆਂ ਤੇ ਲੈ ਕੇ ਇੱਥੇ ਆ ਕੇ ਢੇਰੀ ਲਾ ਕੇ ਚਲ ਜਾਂਦੇ ਆ।